माता की! भारत माता की! भारत माता की! भारत माता की! वंदे! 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 भारत माता की! भारत माता की! भारत माता की!
ਉਹਨਾਂ ਤੋਂ ਉੱਚੀ ਆਵਾਜ਼ ਕਰੋ।
माता की! भारत माता की! ਤਿਲਕ ਰਾਜ ਸ਼ਰਮਾ ਮੇਰਾ ਨਾਮ ਆ, ਮੈਂ ਭਾਰਤੀ ਜਨਤਾ ਪਾਰਟੀ ਤੋਂ ਸਪੋਕਸਪਰਸਨ ਆ। ਤੇ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ, ਆਪਣਾ ਦੇਸ਼ ਦਾ ਆਪਣਾ ਹੈਗਾ ਵਾ 15 ਅਗਸਤ ਹੈਗੀ ਹੈ ਤੇ ਝੰਡਾ ਚਾੜ੍ਹਨ ਲਈ ਆਏ ਆ ਸਾਰੇ। ਆਪਣਾ ਪ੍ਰਧਾਨਾਂ ਆਸ਼ੀਰਵਾਦ ਲਿਆ ਵਾ, ਝੰਡਾ ਚਾੜ੍ਹਿਆ ਵਾ। ਤੇ ਅਸੀਂ ਸਾਰਿਆਂ ਨੂੰ ਇਹੋ ਹੀ ਦਿੰਦੇ ਆ, ਸਾਰਿਆਂ ਨੂੰ ਕਹਿੰਦੇ ਆ ਕਿ ਦੇਖੋ ਕਿ ਆਕਸੀਜਨ ਘਟਦੀ ਜਾਣ ਡਈ ਹੈ ਤੇ ਇਹ ਜਿਹੜਾ ਇੱਕ ਪੇੜ ਇੱਕ ਦੇਸ਼ ਦੇ ਨਾਂ ਜ਼ਰੂਰ ਲਾਓ ਤੇ ਆਪਾਂ ਤਕੜੇ ਹੋ ਕੇ ਇਹ ਮੁਹਿੰਮ ਨੂੰ ਅਗਾਂਹ ਖਿੱਚੀਏ। ਤੇ ਅੱਜ ਦਾ ਦਿਨ ਦੇਖੋ ਸ਼ਹੀਦਾਂ ਲਈ ਬਹੁਤ ਮਹਾਨਤਾ ਰੱਖਦਾ ਵਾ, ਕਿਉਂਕਿ ਅੱਜ ਦੇ ਦਿਨ ਆਪਣਾ ਦੇਸ਼ ਆਜ਼ਾਦ ਹੋਇਆ ਸੀ। ਤੇ ਅਸੀਂ ਵੱਧ ਚੜ੍ਹ ਕੇ ਕਹਿੰਦੇ ਹਾਂ ਨੌਜਵਾਨਾਂ ਨੂੰ ਕਿ ਅੱਗੇ ਵਧੋ ਤੇ ਜੋ ਬੰਗਲਾਦੇਸ਼ 'ਚ ਹੋ ਰਿਹਾ ਉਹਦਾ ਵਿਰੋਧ ਕਰੀਏ ਆਪਾਂ ਤਕੜੇ ਹੋ ਕੇ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਯੂਥ ਨੂੰ ਮੈਸੇਜ ਇਹੋ ਦਿੰਦੇ ਆ ਕਿ ਆਪਾਂ ਇਕੱਠੇ ਹੋਈਏ, ਤਕੜੇ ਹੋਈਏ ਤੇ ਆਪਾਂ ਦੇਸ਼ ਨੂੰ ਅੱਗੇ ਵਧਾਈਏ। ਤੇ ਜਿਹੜਾ ਇੱਕ ਇੱਕ ਜਿਹੜਾ ਮਤਲਬ ਕਿ ਦੇਖੋ ਨਾ ਘਰ ਸਾਡਾ ਇਸ ਵੇਲੇ ਆਮ ਆਦਮੀ ਪਾਰਟੀ ਬਿਲਕੁਲ ਮਿੱਟੀ ਹੋ ਚੁੱਕੀ ਹੈ, ਕੋਈ ਕੰਮ ਨਹੀਂ ਕਰ ਰਿਹਾ, ਕੋਈ ਸੀਵਰੇਜ ਨਹੀਂ, ਕੁਛ ਨਹੀਂ। ਤੇ ਅਸੀਂ ਚਾਹੁੰਦੇ ਹਾਂ ਕਿ ਆਪਣਾ ਯੂਥ ਅੱਗੇ ਆਵੇ, ਅੱਗੇ ਲੱਗੇ ਤੇ ਵੱਧ ਤੋਂ ਵੱਧ ਕੰਮ ਕਰਾਈਏ ਤੇ ਅਗਾਂਹ ਆਪਾਂ ਆਪਣਾ।
ਵਾਤਾਵਰਨ ਬਾਰੇ ਕੀ ਕਹਿਣਾ?
ਵਾਤਾਵਰਨ ਬਾਰੇ ਅਸੀਂ ਇਹੀ ਕਹਿੰਦੇ ਹਾਂ ਭਾਜੀ ਕਿ ਅਸੀਂ ਇੱਕ ਪੇੜ ਇੱਕ ਦੇਸ਼, ਕਿ ਹਰ ਨੌਜਵਾਨ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਇੱਕ ਇੱਕ ਪੇੜ ਆਪਣੀ ਮਾਂ ਦੇ ਨਾਂ ਲਾ ਦਿਓ ਤੇ ਕਿਸੇ ਨਾਂ ਤੇ ਲਾਓ, ਤਾਂ ਜੋ ਆਪਾਂ ਆਕਸੀਜਨ ਵਧਾਈਏ। ਠੀਕ ਨਹੀਂ? ਸਾਡਾ ਪਾਣੀ ਦੇਖੋ ਥੱਲੇ ਕਿੰਨਾ ਚੱਲ ਗਿਆ, ਪਾਣੀ ਹੈ ਨਹੀਂ, ਪਾਣੀ ਖਤਮ ਹੋ ਚੁੱਕਾ ਵਾ। ਤੇ ਪਾਣੀ ਨੂੰ ਅਸੀਂ ਇਹ ਕਹਿੰਦੇ ਕਿ ਆਪਣਾ ਤੁਸੀਂ ਆਪ ਖਿਆਲ ਰੱਖੀਏ, ਪਾਣੀ ਬਚਾਈਏ, ਇਹ ਆਪਣਾ ਅਸੀਂ ਆਪ ਖਿਆਲ ਕਰਨਾ ਵਾ, ਠੀਕ ਹੈ। ਭਾਰਤ ਮਾਤਾ ਕੀ।